ਐ ਸਤਕਾਰਯੋਗ ਸਾਥਿਓ ਮੈਂ ਕਾਂਵੜ ਸੰਤੋਖ ਸਿੰਘ ਬਿਲਗਾ ਐ ਸੂਬਾ ਕਮੇਟੀ ਮੈਂਬਰ ਜਮਹੂਰੀ ਕਿਸਾਨ ਸਭਾ ਪੰਜਾਬ ਮੇਰੇ ਨਾਲ ਕਲਵੰਤ ਸਿੰਘ ਖੈਰਾ ਜ਼ਿਲ੍ਹਾ ਸਕੱਤਰ ਮੰਡਵੇਟ ਆਵਾਦਕਾਰ ਸੰਘਰਸ਼ ਕਮੇਟੀ ਅੱਜ ਅਸੀਂ ਦਰਿਆ ਦੇ ਅੰਦਰ ਕਲਵੰਤ ਸਿੰਘ ਖੈਰੇ ਦੇ ਗ੍ਰਹਿ ਵਿਖੇ ਆਏ ਹਾਂ ਸਾਰੇ ਸਾਥੀ ਇੱਥੇ ਇਕੱਠੇ ਹੋਏ ਹੋ ਬਹੁਤ ਲੋਕ ਇੱਕ ਤਾਂ ਇਹ ਫਵਾਹੜ ਆ ਰਹੇ ਆ ਕਦੇ ਦਰਿਆ ਦਾ ਬੰਨ ਟੁੱਟ ਗਿਆ ਜੀ ਕਦੇ ਆ ਹੋ ਗਿਆ ਜੀ ਕਦੇ ਉਹ ਹੋ ਗਿਆ ਜੀ ਇੱਕ ਤਾਂ ਜਿਵੇਂ ਆਪਣੀ ਗੱਡੀ ਲੈ ਕੇ ਇਹਨਾਂ ਦੇ ਘਰ ਆਏ ਆ ਇਹ ਗੱਲ ਠੀਕ ਆ ਕਿ ਹਾਲਤ ਹਜੇ ਫਿਲਹਾਲ ਨਾਜ਼ੁਕ ਬਣਿਓ ਆ ਪਰ ਬੰਨ ਟੁੱਟਣ ਵਾਲੀ ਕੋਈ ਇਦਾਂ ਦੀ ਗੱਲ ਹੈ ਨਹੀਂ ਪਰ ਫੇਰ ਵੀ ਜਿਹੜੇ ਲੋਕ ਇਹ ਇਹ ਆਪਣਾ ਸੰਤਾਪ ਭੋਗ ਰਹੇ ਆ ਆਪਣੇ ਇਹਨਾਂ ਦੇ ਬੱਚੇ ਇਹਨਾਂ ਦੀ ਮਸ਼ੀਨਰੀ ਇਹਨਾਂ ਦੇ ਪਸ਼ੂ ਕਦੇ ਬੰਨ ਤੇ ਲੈ ਕੇ ਜਾਂਦੇ ਆ ਕਦੇ ਅੰਦਰ ਲੈ ਕੇ ਆਉਂਦੇ ਆ ਇਜਲੀ ਬੋਰਡ ਨੇ ਇਹਨਾਂ ਦੇ ਕਨੈਕਸ਼ਨ ਕੱਟੇ ਹੋਏ ਆ ਇਥੇ ਰਾਤ ਨੂੰ ਨਾ ਪੱਖਾ ਨਾ ਇਹਨਾਂ ਦੇ ਕੋਈ ਮੋਬਾਈਲ ਚਾਰਜ ਕਰਨ ਦਾ ਪ੍ਰਬੰਧ ਤੇ ਨਾ ਜਿਹੜੇ ਇਹ ਲੋਕ ਆ ਇਹਨਾਂ ਦਾ ਕੋਈ ਬੈਟਰੀ ਵਗੈਰਾ ਚਾਰਜ ਕਰਨ ਦਾ ਪ੍ਰਬੰਧ ਪਰ ਫੇ ਵੀ ਮੈਂ ਕਹਿੰਦਾ ਧੰਦੇ ਲੋਕ ਆ ਜਿਹੜੇ ਇਸ ਸਿਚੁਏਸ਼ਨ ਦੇ ਨਾਲ ਇਹ ਟੈਕਲ ਕਰ ਰਹੇ ਆ ਪਰ ਮੈਂ ਇਹ ਗੱਲ ਕਹਿਣਾ ਵੀ ਪੰਜਾਬ ਦੀ ਸਰਕਾਰ ਨੂੰ ਆ ਉਹਦਾ ਨੋਕਤਾ ਚ ਨਹੀਂ ਕਰਨ ਦੇ ਦੈਨ ਨਹੀਂ ਹੈ ਕਿਉਂਕਿ ਸੰਗਵਾਲ ਦੇ ਲੱਗੇ ਇੱਕ ਬੰਦ ਟੁੱਟਣ ਦੀ ਸੁਭਾਵ ਨਾ ਅਜੇ ਵੀ ਬਣੀ ਹੋਈ ਆ ਕਿਉਂਕਿ ਅੱਜ ਵੀ ਭਾਖੜਾ ਮੈਨੇਜਮੈਂਟ ਬੋਰਡ ਵੱਲੋਂ ਲੱਗਦਾ ਏ ਆਵੇ ਹਦੈਤਾਂ ਆ ਰਹੀਆਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਵੀ ਹੋ ਸਕਦਾ ਪਾਣੀ ਉਥੋਂ ਹੋਰ ਛੱਡਿਆ ਜਾਵੇ ਡੈਮ ਤੋਂ ਕਿਉਂਕਿ ਪਿੱਛੋਂ ਪਹਾੜ ਦੇ ਵਿੱਚ ਮੀਂਹ ਪੈ ਰਿਹਾ ਤਾਂ ਪੱਧਰ ਵੱਧ ਰਿਹਾ ਪਰ ਫੇਰ ਵੀ ਮੈਂ ਸਲੂਟ ਕਰਦਾ ਇਹਨਾਂ ਲੋਕਾਂ ਨੂੰ ਵੀ ਇਸ ਹਾਲਤਾਂ ਦੇ ਵਿੱਚ ਕਿਦਾਂ ਆਪਣੇ ਪਰਿਵਾਰ ਆਪਣੇ ਬੱਚੇ ਆਪਣੀ ਮਛਿੰਦਰੀ ਆਪਣੇ ਪਸ਼ੂ ਇਹ ਕਿਦਾਂ ਸੰਭਾਲ ਕੇ ਹੌਸਲੇ ਨਾਲ ਬੈਠੇ ਆ ਅਸੀਂ ਪੰਜਾਬ ਦੀ ਸਰਕਾਰ ਤੋਂ ਇਹ ਮੰਗ ਕਰਦੇ ਆਂ ਵੀ ਠੀਕ ਆ ਵੀ ਉਹ ਪਰਲਾ ਪਾਸਾ ਪਠਾਨਕੋਟ ਤੋਂ ਲੈ ਕੇ ਫਿਰੋਜ਼ਪੁਰ ਤੱਕ ਬਹੁਤ ਨੁਕਸਾਨ ਹੋਇਆ ਅਖਬਾਰਾਂ 'ਚ ਖਬਰਾਂ ਆਉਨੀਆਂ ਘੱਟੋ-ਘੱਟ 13 14 1565 ਪਾਣੀ ਦੇ ਵਿੱਚ ਡੁੱਬਿਓ ਆ ਘੱਟੋ-ਘੱਟ ਸਾਢੇ 3 4 ਲੱਖ ਏਕੜ ਜ਼ਮੀਨ ਜਿਹੜੀ ਆ ਪਾਣੀ 'ਚ ਡੁੱਬ ਚੁੱਕੀ ਆ ਪਰ ਫੇਰ ਵੀ ਸਤਲੁਜ ਦਰਿਆ ਦੇ ਕੰਢੇ ਬੈਠੇ ਲੋਕਾਂ ਦਾ ਆਹ ਹਾਸ ਤੌਰ ਤੇ ਜਲੰਧਰ ਤੋਂ ਜਿਹੜਾ ਜਲੰਧਰ ਵਾਲੀ ਸਾਈਡ ਆ ਇੱਧਰ ਧਿਆਨ ਦੇਣਾ ਚਾਹੀਦਾ ਇਹ ਇਹਨਾਂ ਦੀ ਜਿਹੜੇ ਚਾਹੇ ਇਹਨਾਂ ਦਾ ਹਲਕਾ ਲੁਧਿਆਣੇ ਚ ਪੈਂਦਾ ਉੱਥੇ ਦੇ ਐਮ ਐਲ ਏ ਸਾਹਿਬ ਨੂੰ ਵੀ ਤੇ ਚਾਹੇ ਸਾਡੇ ਜਿਹੜੀ ਇੱਧਰ ਤਲਵੰਡ ਸਾਈਡ ਆ ਉੱਥੇ ਦੀ ਹਲਕਾ ਵਿਧਾਇਕ ਜੀ ਦੀ ਬੀਬੀ ਇੰਦਰਜੀਤ ਕੌਰ ਮਾਨ ਆ ਉਹ ਆਪਣੇ ਤੌਰ ਤੇ ਪੂਰੀ ਕੋਸ਼ਿਸ਼ ਕਰ ਰਹੀ ਆ ਪਰ ਫੇਰ ਵੀ ਅਸੀਂ ਇਹ ਕਹਿੰਦੇ ਆ ਵੀ ਇਹ ਪੋਸ਼ੀਆਂ ਦੀ ਕਾਫੀ ਨਹੀਂ ਅੱਜ ਜੋ ਹਾਲਾਤ ਬਣੇ ਪਏ ਆ ਸਰਕਾਰ ਨੂੰ ਇਹਨਾਂ ਦੇ ਕਿਉਂਕਿ ਇਹਨਾਂ ਨੂੰ ਮੁਆਵਜ਼ਾ ਕੀ ਮਿਲਦਾ ਖਾਪੀ ਤੋਂ ਬਾਦੀਆਂ ਗੱਲਾਂ ਪਰ ਅੱਜ ਦੇ ਮੌਜੂਦਾ ਸਮੇਂ ਦੇ ਮੁਤਾਬਕ ਇਹਨਾਂ ਦੀ ਬਾਹ ਫੜਨੀ ਚਾਹੀਦੀ ਆ ਇਹਨਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨੀ ਚਾਹੀਦੀ ਆ ਧੰਨਵਾਦ